ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਤੇ। ਪਹਿਲਾਂ ਤਾਂ ਸਾਰੇ ਭਰਾਵਾਂ ਨੂੰ, ਯਾਰ ਬੇਲੀਆਂ ਨੂੰ ਸਾਡੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹੱਥ ਬੰਨ੍ਹ ਕੇ ਰਿਕਵੈਸਟ ਆ ਵੀਰੇ, ਚੈਨਲ ਆਪਣਾ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੇਕਰ ਤੁਸੀਂ ਗੱਡੀਆਂ ਲੱਭਣੀਆਂ ਚਾਹੁੰਦੇ ਹੋ। ਤੇ ਅੱਜ ਆਪਾਂ ਖੜ੍ਹੇ ਹਾਂ Barnala GK car bazaar Barnala, ਹੰਡਿਆਏ ਵਾਲੇ ਟੀ ਪੁਆਇੰਟ ਤੋਂ ਜਦੋਂ ਬਰਨਾਲੇ ਵੱਲ ਐਂਟਰ ਹੁੰਦੇ ਹਾਂ, ਧਨੌਲੇ ਵਾਲੇ ਫਾਟਕਾਂ ਵੱਲ ਨੂੰ ਸਾਹਮਣੇ ਲੋਕੇਸ਼ਨ ਆ ਬਾਈ ਦੀ, GK car bazaar Barnala. Alto ਖੜ੍ਹੀਆਂ ਨੇ, ਬਹੁਤ ਗੱਡੀਆਂ ਖੜ੍ਹੀਆਂ ਨੇ।
ਆਹ ਬਾਈ ਦੀਆਂ ਗੱਡੀਆਂ।
ਦਿਖਾਉਂਦੇ ਆ ਤੁਹਾਨੂੰ, ਕਰਦੇ ਆ ਬਾਈ ਨਾਲ ਗੱਲਬਾਤ।
ਕੀ ਹਾਲ ਆ ਬਾਈ? ਤੇ ਅੱਜ ਆਪਣੇ ਕੋਲੇ ਆ ਸਾਰੀਆਂ ਗੱਡੀਆਂ ਰਹਿਣ ਵਾਲੀਆਂ ਹਨਾ?
ਹਾਂਜੀ, ਪਹਿਲੀ ਗੱਡੀ ਆਪਣੇ ਕੋਲੇ ਆਲਟੋ ਆ ਗਈ, 2008 ਦਾ ਮਾਡਲ ਆ, 28 ਤੱਕ ਗੱਡੀ ਦੀ ਪਾਸਿੰਗ ਪਈ ਆ, ਪੰਜਾਬ ਨੰਬਰ ਆ। ਨੰਬਰ ਗੱਡੀ ਦਾ ਵਧੀਆ 00 ਨੰਬਰ ਆ ਜੀ। 1,15,000 ਰੁਪਏ ਦੀ ਕੁੱਲ ਇਹ ਤੁਹਾਨੂੰ ਕਾਰ ਬਣ ਜੂ। ਜੇ ਕਿਸੇ ਭਰਾ ਦੇ ਪਸੰਦ ਆ ਤਾਂ ਉੱਪਰ ਦਿੱਤੇ ਗਏ ਨੰਬਰਾਂ 'ਤੇ ਸੰਪਰਕ ਕਰਕੇ ਗੱਡੀ ਤੁਸੀਂ ਬਾਈ ਤੋਂ ਪਰਚੇਜ ਕਰ ਸਕਦੇ ਹੋ। ਦੇਖ ਸਕਦੇ ਹੋ ਜੀ ਗੱਡੀ, ਤੁਹਾਨੂੰ ਸਾਰੇ ਪਾਸਿਓਂ ਸਾਰੇ ਵਿਊ ਦਿਖਾਵਾਂਗੇ ਚੰਗੀ ਤਰ੍ਹਾਂ, ਪੂਰੀ ਤਸੱਲੀ ਨਾਲ ਗੱਡੀ ਦਿਖਾਵਾਂਗੇ। ਇੰਜਨ ਗੇਅਰ ਓਕੇ ਆ, ਏਸੀ ਹੀਟਰ ਬਿਲਕੁਲ ਓਕੇ ਆ, ਅਲਾਏ ਟਾਇਰ ਵਧੀਆ ਚੜ੍ਹੇ ਹੋਏ ਨੇ ਗੱਡੀ ਦੇ। ਤੇ ਆ ਕੇ ਤੁਸੀਂ ਟਰਾਈ ਲੈ ਕੇ, ਆਪਣੇ ਸਲਾਹਕਾਰ ਨੂੰ ਕਿਸੇ ਨੂੰ ਨਾਲ ਲਿਆ ਕੇ, ਮਿਸਤਰੀ ਨੂੰ ਨਾਲ ਲਿਆ ਕੇ ਗੱਡੀ ਤੁਸੀਂ ਬਾਈ ਤੋਂ ਪਰਚੇਜ ਕਰ ਸਕਦੇ ਹੋ। ਬੈਕ ਸਾਈਡ ਦੇਖ ਲਓ ਗੱਡੀ ਦੀ, ਪੰਜਾਬ ਨੰਬਰ ਗੱਡੀ ਹੈ ਜੀ। ਗੱਡੀ ਘਰੇ ਰੱਖਣ ਵਾਲੀ ਆ, 1,15,000 ਰੁਪਏ ਚੋਂ ਮੌਕੇ। ਹਾਂਜੀ, ਨੈਕਸਟ ਗੱਡੀ ਬਾਈ ਜੀ ਆਪਣੇ ਕੋਲੇ ਅਮੇਜ ਆ ਗਈ, 2013 ਦਾ ਇਹ ਮਾਡਲ ਆ, ਵਾਈਟ ਕਲਰ ਆ। NOC ਨੂੰ ਥੋੜ੍ਹਾ ਜਿਹਾ ਟਾਈਮ ਲੱਗ ਸਕਦਾ ਕਿਉਂਕਿ ਇਹਦਾ ਬਾਈ ਨੇ ਮੈਨੂੰ ਦੱਸਿਆ ਸੀ। ਅਤੇ ਬੋਨਟ ਵਗੈਰਾ ਬਿਲਕੁਲ ਓਕੇ ਦੀ ਰਿਪੋਰਟ ਆ, ਕੋਈ ਡੈਂਟ ਨਹੀਂ ਗੱਡੀ ਦੇ, ਕੋਈ ਫੈਂਟ ਨਹੀਂ ਅਤੇ ਏਸੀ ਹੀਟਰ ਬਿਲਕੁਲ ਓਕੇ ਆ। 2013 ਮਾਡਲ ਅਮੇਜ ਤੁਹਾਨੂੰ ਇਹ ਪੈ ਜਾਣੀ ਆ ਸਿਰਫ 2 ਲੱਖ ਰੁਪਏ ਦੀ। ਮੌਕੇ 'ਤੇ ਥੋੜ੍ਹਾ ਬਹੁਤਾ ਮਾਣ ਤਾਣ ਜ਼ਰੂਰ ਹੋ ਜਾਊਗਾ। GK car ਬਾਜ਼ਾਰ ਦੇ ਉੱਪਰ ਗੱਡੀ ਅਵੇਲੇਬਲ ਖੜ੍ਹੀ ਆ, ਤੁਸੀਂ ਪਰਚੇਜ ਕਰ ਸਕਦੇ ਹੋ। ਜੇ ਕਿਸੇ ਭਰਾ ਦੇ ਗੱਡੀ ਪਸੰਦ ਆ ਤਾਂ ਆ ਕੇ ਟਰਾਈ ਲੈ ਕੇ ਗੱਡੀ ਤੁਸੀਂ ਪਰਚੇਜ ਬਾਈਆਂ ਤੋਂ ਕਰ ਸਕਦੇ ਹੋ। ਅਤੇ ਵਿੱਚੋਂ ਇੰਟੀਰੀਅਰ ਦੇਖ ਲਓ, ਬਿਲਕੁਲ ਨੀਟ ਐਂਡ ਕਲੀਨ ਪਿਆ। ਇੰਜਣ ਗੇਅਰ ਵਿੱਚੋਂ ਐਂਡਰੋਇਡ ਟੱਚ ਪਲੇਅਰ ਬਹੁਤ ਵੱਡਾ ਲੱਗਿਆ ਹੋਇਆ, ਸਕਰੀਨ ਲੱਗੀ ਹੋਈ ਹੈ ਵਧੀਆ ਅਤੇ ਡੈਸ਼ਬੋਰਡ ਵਗੈਰਾ ਵਧੀਆ ਪਿਆ ਗੱਡੀ ਦਾ। ਅਤੇ ਏਸੀ ਹੀਟਰ ਬਿਲਕੁਲ ਓਕੇ ਆ, ਇੰਜਣ ਗੇਅਰ ਬਿਲਕੁਲ ਓਕੇ ਮਿਲਣਗੇ। ਹੱਥ ਬੰਨ੍ਹ ਕੇ ਰਿਕਵੈਸਟ ਆ ਮੇਰਾ ਭਰਾ, ਆਪਣਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਗੱਡੀਆਂ ਤੁਹਾਡੇ ਲਈ ਆਪਾਂ ਲੈ ਕੇ ਆਉਂਦੇ ਰਹਾਂਗੇ ਬੈਕ ਟੂ ਬੈਕ ਹੁਣ। ਅਤੇ ਸਬਸਕ੍ਰਾਈਬ ਮੇਰਾ ਭਰਾ ਜ਼ਰੂਰ ਕਰਕੇ ਰੱਖ ਲਿਓ ਜੇਕਰ ਤੁਸੀਂ ਗੱਡੀ ਲੱਭ ਰਹੇ ਹੋ। ਅਤੇ ਦੇਖ ਸਕਦੇ ਹੋ ਅਮੇਜ ਗੱਡੀ ਆ, 2013 ਮਾਡਲ, 2 ਲੱਖ ਰੁਪਏ। ਹਾਂਜੀ, ਨੈਕਸਟ ਗੱਡੀ ਬਾਈ ਜੀ ਆਪਣੇ ਕੋਲੇ ਕਰੂਜ਼ ਆ ਗਈ, 2010 ਦਾ ਇਹ ਮਾਡਲ ਆ, ਨੰਬਰ ਸੋਹਣਾ ਗੱਡੀ ਦੇ। ਜੇ ਕਿਸੇ ਭਰਾ ਦੇ ਪਸੰਦ ਆ ਤਾਂ ਗੱਡੀ ਬਾਈਆਂ ਤੋਂ ਪਰਚੇਜ ਕਰ ਸਕਦੇ ਹੋ। ਇੰਜਣ ਗੇਅਰ ਓਕੇ ਆ, ਏਸੀ ਹੀਟਰ ਬਿਲਕੁਲ ਓਕੇ ਆ, ਲਿਬੜੀਆਂ ਜ਼ਰੂਰ ਖੜ੍ਹੀਆਂ ਨੇ ਗੱਡੀਆਂ। 2010 ਦਾ ਮਾਡਲ ਆ, 1,35,000 ਰੁਪਈਆ ਕੁੱਲ ਗੱਡੀ ਦੀ ਡਿਮਾਂਡ ਆ। ਆਲਟੋ ਦੇ ਰੇਟ 'ਚ ਤੁਹਾਨੂੰ ਕਰੂਜ਼ ਮਿਲ ਰਹੀ ਆ। ਜਿਸ ਕਿਸੇ ਭਰਾ ਦੇ ਗੱਡੀ ਪਸੰਦ ਆ ਤਾਂ ਹੈ ਨਾ ਬਾਈਆਂ ਤੋਂ GK car ਬਾਜ਼ਾਰ ਤੋਂ ਗੱਡੀ ਤੁਸੀਂ ਪਰਚੇਜ ਕਰ ਸਕਦੇ ਹੋ। ਲਾਈਟ ਟਾਇਰ ਲੱਗੇ ਹੋਏ ਨੇ, ਵਧੀਆ ਟਾਇਰ ਪਏ ਨੇ ਗੱਡੀ ਦੇ, ਦਿਖਾ ਦਿੰਦੇ ਹਾਂ ਤੁਹਾਨੂੰ। ਪਿਛਲੇ ਟਾਇਰ ਵੀ ਵਧੀਆ ਪਏ ਨੇ ਅਤੇ ਵਿੱਚੋਂ ਇੰਟੀਰੀਅਰ ਦੇਖ ਲਓ, ਬਿਲਕੁਲ ਨੀਟ ਐਂਡ ਕਲੀਨ ਪਿਆ, ਸੀਟ ਕਵਰ ਵਗੈਰਾ ਵਧੀਆ ਪਏ ਨੇ। ਜੇ ਕਿਸੇ ਭਰਾ ਨੇ ਲੈਣੀ ਆ ਤਾਂ 1,35,000 ਰੁਪਏ ਚੋਂ ਥੋੜ੍ਹਾ ਬਹੁਤਾ ਮਾਣ ਤਾਣ ਜ਼ਰੂਰ ਹੋ ਜਾਊਗਾ ਜੀ। ਦੇਖ ਸਕਦੇ ਹੋ, GK ਕਾਰ ਬਾਜ਼ਾਰ ਦੇ ਉੱਪਰ ਇਹ ਗੱਡੀ ਖੜ੍ਹੀ ਆ, ਕਰੂਜ਼ ਗੱਡੀ, 2010 ਮਾਡਲ, 1,35,000 ਰੁਪਏ ਡਿਮਾਂਡ ਆ ਗੱਡੀ ਦੀ ਜੀ। ਹਾਂਜੀ, ਨੈਕਸਟ ਗੱਡੀ ਆਪਣੇ ਕੋਲੇ ਹੋਂਡਾ ਸਿਟੀ ਆ ਗਈ, 2010 ਦਾ ਇਹ ਮਾਡਲ ਆ, ਪੈਟਰੋਲ ਪਲੱਸ CNG ਗੱਡੀ ਆ, ਇੰਜੈਕਟਰਾਂ ਵਾਲੀ CNG ਲੱਗੀ ਵੀ ਆ ਗੱਡੀ 'ਤੇ। ਦੇਖ ਸਕਦੇ ਹੋ, Honda City 2010 model, white colour, ਕੋਈ ਐਕਸੀਡੈਂਟ ਨਹੀਂ ਗੱਡੀ ਅਤੇ ਗੱਡੀ ਬਿਲਕੁਲ ਸਾਫ਼ ਸੁਥਰੀ ਗੱਡੀ ਪਈ ਆ। ਇਹ ਰੇਟ ਪੈ ਜੂਗੀ ਆਪਾਂ ਨੂੰ 1,45,000 ਰੁਪਏ ਦੀ, ਮੌਕੇ 'ਤੇ ਮਾਣ ਤਾਣ ਜ਼ਰੂਰ ਹੋ ਜੂ। ਦਿੱਲੀ ਨੰਬਰ ਕਾਰ ਆ ਜੀ। ਦੇਖ ਸਕਦੇ ਹੋ, Honda City 2010 model, alloy tyre ਵਧੀਆ ਚੜ੍ਹੇ ਹੋਏ ਨੇ ਗੱਡੀ ਦੇ ਅਤੇ ਵਿੱਚੋਂ ਇੰਟੀਰੀਅਰ ਦਿਖਾ ਦਿੰਦੇ ਹਾਂ ਤੁਹਾਨੂੰ ਇੱਕ ਵਾਰ। ਵਿੱਚੋਂ ਇੰਟੀਰੀਅਰ ਬਿਲਕੁਲ ਨੀਟ ਐਂਡ ਕਲੀਨ ਪਿਆ, ਇੰਜਣ, ਗੇਅਰ, AC, heater ਬਿਲਕੁਲ ਓਕੇ ਆ, ਐਂਡਰੋਇਡ ਟੱਚ ਪਲੇਅਰ ਲੱਗਿਆ ਹੋਇਆ, ਡੈਸ਼ਬੋਰਡ ਵਗੈਰਾ ਬਿਲਕੁਲ ਤਾਜ਼ਾ ਪਿਆ ਅਤੇ ਮੈਟਿੰਗ ਆ, ਮੈਟਿੰਗ 500-700 ਦੇ ਮੈਟ ਚੜ੍ਹ ਜਾਂਦੇ ਹੁੰਦੇ ਨੇ, ਕੋਈ ਖਾਸ ਗੱਲ ਨਹੀਂ ਹੁੰਦੀ। ਗੱਡੀ ਚੰਗੀ ਚਾਹੀਦੀ ਆ, ਗੱਡੀ ਚੰਗੀ ਹੈਗੀ, ਆ ਕੇ ਦੇਖ ਲਿਓ, ਆਪਣੇ ਮਿਸਤਰੀ ਨੂੰ ਨਾਲ ਲਿਆਓ, ਸਲਾਹਕਾਰ ਨੂੰ ਨਾਲ ਲਿਆ ਕੇ ਗੱਡੀ ਤੁਸੀਂ ਬਾਈ ਤੋਂ ਪਰਚੇਜ ਕਰ ਸਕਦੇ ਹੋ। ਬਹੁਤ ਸੋਹਣੀ ਹੋਂਡਾ ਸਿਟੀ ਗੱਡੀ ਬਾਈ ਕੋਲੇ GK। ਹਾਂਜੀ, ਹੁਣ ਆਪਾਂ ਕਰਨ ਲੱਗੇ ਹਾਂ ਵੀਡੀਓ the and. ਅੱਜ ਦੀ ਵੀਡੀਓ ਦੇ ਵਿੱਚ ਚਾਰ ਕਾਰਾਂ ਦਿਖਾਤੀਆਂ, ਅਗਲੀ ਵੀਡੀਓ ਦੇ ਵਿੱਚ ਸਵਿਫਟ, ਆਲਟੋ ਗੱਡੀਆਂ ਖੜ੍ਹੀਆਂ ਨੇ ਬਾਈ ਕੋਲੇ ਅਤੇ ਇੰਨੇ ਤੁਸੀਂ ਆਹ ਵੀਡੀਓ ਦੇਖ ਕੇ ਸਿਲੈਕਟ ਕਰਕੇ ਗੱਡੀ ਬਾਈਆਂ ਤੋਂ ਪਰਚੇਜ ਕਰ ਸਕਦੇ ਹੋ। ਹੱਥ ਬੰਨ੍ਹ ਕੇ ਰਿਕੁਐਸਟ ਆ, ਆਪਣਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਦੇਖਣ ਲਈ ਧੰਨਵਾਦ, thank you. ਮਿਲਾਂਗੇ ਅਗਲੀ ਵੀਡੀਓ 'ਚ, ਰੱਬ ਰਾਖਾ।